ਵੀ ਮਿੱਤਰੋ ਕਹਿੰਦੇ ਅੱਠ ਸੌ ਪਚਵੰਜਾ ਆ ਗਿਆ, ਅੱਠ ਸੌ ਪਚਵੰਜਾ ਆ ਗਿਆ। ਇਧਰਲੇ ਪਾਸੇ ਮਿੱਤਰੋ ਇਕੱਠ ਦੇਖੋ ਲੋਕਾਂ ਦਾ, ਤੇ ਗਲੀ ਵੀ ਪਤੰਦਰ ਕਹਿੰਦੇ ਨਾਲ ਦੀ ਨਾਲ ਹੀ ਪਾ ਦਿੰਦਾ, ਕੈਮਰਾ ਘੁਮਾਉਣ ਹੀ ਨਹੀਂ ਦਿੰਦਾ। ਆਹ ਦੇਖਦੇ ਆ ਪਚਵੰਜਾ ਹੋ ਗਈ ਝੰਡੀ। ਲੈ ਵੀ ਮਿੱਤਰੋ ਪਚਵੰਜਾ ਜੀ, ਅੱਠ ਸੌ ਪਚਵੰਜਾ ਵਰਗਾ ਕਹਿੰਦੇ ਦਬਦਾ ਨਹੀਂ ਤੇਰਾ ਯਾਰ ਕੁੜੇ। ਦੇਖੋ ਮਿੱਤਰੋ ਅੱਠ ਸੌ ਪਚਵੰਜਾ ਆ ਗਿਆ ਮਿੱਤਰੋ, ਅੱਠ ਸੌ ਪਚਵੰਜਾ। ਦੇਖੋ ਜਾਂਦਾ ਮਿੱਤਰੋ, ਬਾਹਰ ਸੁਣੋ ਪਹਿਲਾਂ ਤਾਂ। ਟਿੱਕਰ ਕਹਿੰਦੇ ਚੋਬਰ ਇੱਧਰ ਫੋਰ ਬਾਈ ਫੋਰ ਲਿਖੀ ਫਿਰਦਾ ਉੱਤੇ। ਲੈ ਵੀ ਮਿੱਤਰੋ ਚੱਲ ਚੱਲ ਚੱਲ, ਇੱਧਰਲੇ ਪਾਸੇ ਨਾ ਕੰਮ ਹੋ ਜਾ ਮਗਰ। ਚੱਲ ਚੱਲ, ਜਮਾ ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਦੱਬਲਾ ਦੱਬਲਾ ਬ੍ਰੇਕ। ਚੱਲ ਚੱਲ ਚੱਲ। ਲੈ ਵੀ ਸੱਜਣਾ ਲੀ ਲੈ ਗਿਆ ਗਲਤ ਤੂੰ। ਚੱਲ ਚੱਲ ਚੱਲ। ਅੱਠ ਸੌ ਪਚਵੰਜਾ ਮਿੱਤਰੋ ਕਹਿੰਦੇ ਗਾਹ ਪਾਉਂਦਾ ਫਿਰਦਾ ਹੈ। ਤੇਰਾ ਏਅਰ ਫਿਲਟਰ ਜਾ ਵੀ ਕਹਿੰਦੇ ਡਿੱਗ ਜੂ ਡਿੱਗ ਜੂ ਕਰਦਾ ਗੱਭਰੂ ਦਾ। ਟਰਾਲੀ ਦੇ ਟਾਇਰਾਂ ਮੂਹਰੇ ਮਿੱਟੀ ਦੇਖੋ ਮਿੱਤਰੋ ਪਹਿਲਾਂ ਤਾਂ। ਇਹ ਟਰੈਕਟਰ ਮਿੱਤਰੋ ਸਿਰਾ ਕਰਾਉਂਦਾ ਜਾਂਦਾ। ਚੱਲ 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 ਚੱਲ, ਸਿੱਧਾ ਜਿਹਾ ਰੱਖ ਕੇ ਲਾ ਦੇ ਗੇਰ, ਲਾ ਦੇ ਗੇਰ, ਸਿੱਧਾ ਜਿਹਾ ਰੱਖ ਕੇ ਕਿਰਾਂ। ਤੇਰੇ ਕਹਿੰਦੇ ਆਹ ਬਾਈ ਦਾ ਜ਼ੋਰ ਬਾਹਲਾ ਲੱਗਿਆ ਵਾ, ਨਾਲ ਨਾਲ ਭੱਜਿਆ ਫਿਰਦਾ। ਚੱਲ ਚੱਲ ਚੱਲ। ਕਹਿੰਦੇ ਮਿੱਤਰੋ ਮਾਲਵੇ ਦੀ ਸ਼ਾਨ ਕਰਕੇ ਦੁਨੀਆ ਖੜਾ ਦੀ ਟਰੈਕਟਰ ਨੇ। ਪਹਿਲਾ ਚੱਕਰ ਆ ਮਿੱਤਰੋ, ਪੂਰਾ ਸੋਹਣਾ ਲਈ ਜਾਂਦਾ ਟਰੈਕਟਰ। ਸਿਰਾ ਕਰਾਤਾ ਕਹਿੰਦੇ ਮਿੱਤਰੋ ਟਰੈਕਟਰ ਨੇ, ਸਿਰਾ ਕਰਾਤਾ। ਦੇਖੋ ਦੇਖੀ ਸੱਜਣਾ, ਉਹ ਹੌਲੀ ਕਰ ਲਿਆ, ਲੈ ਗਿਆ ਲੈ ਗਿਆ ਰੇਸ ਲੈ ਗਿਆ ਲੈ ਗਿਆ ਲੈ ਗਿਆ। ਦੇਖੀ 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 ਦੇਖੀ। ਇੱਥੇ ਕਰਾਂਗੇ ਚੈੱਕ ਮਿੱਤਰੋ, ਆਹ ਹੁੰਦਾ ਬੁੱਕ ਦਾ ਝੋਟਾ। ਦੂਜਾ ਚੱਕਰ ਆ ਮਿੱਤਰੋ, ਕਹਿੰਦੇ ਸਿਰਾ ਕਰਾਉਂਦਾ ਜਾਂਦਾ ਟਰੈਕਟਰ। ਦੂਜਾ ਚੱਕਰ ਚੱਲ ਪਿਆ, ਦੂਜਾ ਚੱਕਰ ਚੱਲ ਪਿਆ। ਪੱਠਾ ਚੱਲ ਚੱਲ ਚੱਲ, ਦੇਖੀ ਦੇਖੀ, ਚੱਲ ਚੱਲ। ਪੈਪ ਲੈ ਗਈ ਮੂਹਰੋਂ, ਪੈਪ ਲੈ ਗਈ, ਪੈਪ ਲੈ ਗਈ ਮੂਹਰੋਂ, ਪੈਪ ਲੈ ਗਈ। ਜਿਵੇਂ ਕਹਿੰਦੇ ਤਕਨੀਕੀ ਨੁਕਸ। ਪੈਪ ਪੱਟੀ ਗਈ ਮਿੱਤਰੋ।
ਤੁਸੀਂ ਬਣਾ ਲਓ ਭਾਈ, ਉਤਰਾ ਪਏ ਤੁਹਾਡੇ ਕੋਲ।
ਚੱਲ ਕੋਈ ਨਹੀਂ।